ਅਮਰੀਕਾ ਜਾਣ ਲਈ ਸਰਹੱਦ ਪਾਰ ਕਰਨਾ ਆਸਾਨ ਬਣਾਉਣ ਦੇ ਲਈ ਆਪਣੇ ਨੈਕਸਸ ਯਾਤਰਾ ਕਾਰਡਾਂ ਨੂੰ ਰੀਨਿਊ ਕਰਨ ਵਾਲੇ ਜਾਂ ਨਵੇਂ ਕਾਰਡਾਂ ਦੇ ਲਈ ਅਰਜ਼ੀ ਦੇਣ ਵਾਲੇ ਕੈਨੇਡੀਅਨਾਂ ਨੂੰ ਹੁਣ ਇਹ ਦੱਸਣਾ ਪਵੇਗਾ ਕਿ ਉਹ ਮਰਦ ਹਨ ਜਾਂ ਔਰਤ, ਭਾਵੇਂ ਉਹ ਟਰਾਂਸਜੈਂਡਰ ਨੇ ਜਾਂ ਗੈਰ ਬਾਈਨਰੀ। ਇਹ ਬਦਲਾਵ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਕਾਰਜਕਾਰੀ ਆਦੇਸ਼ ਤੋਂ ਬਾਅਦ ਆਇਆ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਅਮਰੀਕੀ ਸਰਕਾਰ ਹੁਣ ਸਿਰਫ ਮਰਦ ਅਤੇ ਔਰਤ ਦੇ ਲਿੰਗ ਨੂੰ ਮਾਨਤਾ ਦੇਵੇਗੀ। ਅਮਰੀਕੀ ਪਾਸਪੋਰਟ ਅਤੇ ਹੋਰ ਪਛਾਣ ਦਸਤਾਵੇਜ਼ ਹੁਣ ਐਕਸ ਲਿੰਗ ਮਾਰਕਰ ਦੇ ਨਾਲ ਜਾਰੀ ਨਹੀਂ ਕੀਤੇ ਜਾਂਦੇ ਨੇ। ਇਮੀਗ੍ਰੇਸ਼ਨ ਵਕੀਲਾਂ ਨੇ ਕਿਹਾ ਹੈ ਕਿ ਕੈਨੇਡਾ ਦਾ ਗੈਰ ਬਾਈਨਰੀ ਜਾਂ ਟਰਾਂਸ ਕੈਨੇਡੀਅਨਾਂ ਨੂੰ ਨੈਕਸਸ ਦੇ ਲਈ ਮਰਦ ਜਾਂ ਔਰਤ ਲਿੰਗ ਅਹੁਦਾ ਚੁਣਨ ਦੇ ਲਈ ਮਜਬੂਰ ਕਰਨ ਦਾ ਫੈਸਲਾ ਮਨੁੱਖੀ ਅਧਿਕਾਰਾਂ ਦੀਆਂ ਚਿੰਤਾਵਾਂ ਪੈਦਾ ਕਰਦਾ ਹੈ ਅਤੇ ਸੰਵਿਧਾਨਕ ਆਧਾਰ ਉੱਤੇ ਕੈਨੇਡਾ ਵਿੱਚ ਅਦਾਲਤ ਵਿੱਚ ਚੁਣੌਤੀ ਦਾ ਕਾਰਨ ਬਣ ਸਕਦਾ ਹੈ। Nexus programme Canada Border Services Agency ਅਤੇ US Customs and Border Protection ਦੁਆਰਾ ਸਾਂਝੇ ਤੌਰ ਉੱਤੇ ਪ੍ਰਬੰਧਿਤ ਕੀਤਾ ਜਾਂਦਾ ਹੈ ਅਤੇ ਇਸ ਨੂੰ ਘੱਟ ਜੋਖਮ ਵਾਲੇ ਪਹਿਲਾਂ ਤੋਂ ਮਨਜ਼ੂਰਸ਼ੁਦਾ ਯਾਤਰੀਆਂ ਲਈ ਦੋਵਾਂ ਦੇਸ਼ਾਂ ਵਿਚਕਾਰ ਸਰਹੱਦ ਪਾਰ ਕਰਨ ਨੂੰ ਤੇਜ਼ ਕਰਨ ਦੇ ਲਈ ਤਿਆਰ ਕੀਤਾ ਗਿਆ ਹੈ। Nexus card ਧਾਰਕ ਜੋ ਕਿ 5 ਸਾਲਾਂ ਦੇ ਲਈ ਵੈਧ ਨੇ, ਆਮ ਤੌਰ ਤੇ ਸੁਰੱਖਿਆ ਜਾਂਚਾਂ ਦੇ ਵਿੱਚੋਂ ਵਧੇਰੇ ਤੇਜ਼ੀ ਦੇ ਨਾਲ ਲੰਘ ਸਕਦੇ ਨੇ। ਅਮਰੀਕੀ ਸਰਕਾਰ ਨੇ ਪੁਸ਼ਟੀ ਕੀਤੀ ਹੈ ਕਿ ਅਮਰੀਕਾ ਐਕਸ ਲਿੰਗ ਮਾਰਕਰ ਵਾਲੇ ਕੈਨੇਡੀਅਨ ਪਾਸਪੋਰਟਾਂ ਨੂੰ ਮਾਨਤਾ ਦੇਣਾ ਜਾਰੀ ਰੱਖ ਰਿਹਾ ਹੈ। CBSA ਨੇ ਕਿਹਾ ਹੈ ਕਿ ਕੈਨੇਡੀਅਨਸ ਦੇ ਕੋਲ ਐਕਸ ਵਾਲੇ ਵੈਧ ਨੈਕਸਸ ਕਾਰਡਾਂ ਨੂੰ ਵੀ ਮਾਨਤਾ ਦਿੱਤੀ ਜਾਵੇਗੀ, ਪਰ ਜਦੋਂ ਕੈਨੇਡੀਅਨ ਆਪਣੇ ਕਾਰਡ ਨੂੰ ਰੀਨਿਊ ਕਰਨ ਦੇ ਲਈ ਅਰਜ਼ੀ ਦਿੰਦੇ ਨੇ ਜਾਂ ਨਵੇਂ ਦੇ ਲਈ ਅਰਜ਼ੀ ਦਿੰਦੇ ਨੇ, ਤਾਂ ਉਹ ਹੁਣ ਆਪਣੇ ਲਿੰਗ ਮਾਰਕਰ ਵਜੋਂ ਐਕਸ ਨਹੀਂ ਚੁਣ ਸਕਦੇ। CBSA ਦੇ ਬੁਲਾਰੇ ਰੇਬੇਕਾ ਪੂਰਡੀ ਨੇ ਕਿਹਾ ਕਿ ਨਵੇਂ ਬਿਨੈਕਾਰ ਐਕਸ ਲਿੰਗ ਪਛਾਣਕਰਤਾ ਵਾਲੇ ਪਾਸਪੋਰਟ ਦੀ ਵਰਤੋਂ ਕਰਕੇ ਅਰਜ਼ੀ ਦੇ ਸਕਦੇ ਨੇ, ਹਾਲਾਂਕਿ ਉਹਨਾਂ ਨੂੰ ਆਪਣੀ ਨੈਕਸਸ ਮੈਂਬਰਸ਼ਿਪ ਉਦੇਸ਼ਾਂ ਦੇ ਲਈ ਪੁਰਸ਼ ਜਾਂ ਔਰਤ ਦੀ ਚੋਣ ਕਰਨੀ ਪਵੇਗੀ। ਸਮਿਥ ਇਮੀਗ੍ਰੇਸ਼ਨ ਕਾਨੂੰਨ ਦੀ ਸਰਾਹ ਸਿਖਿਅਲ, ਜੋ ਕਿ LGBTQ immigration ਦੇ ਵਿੱਚ ਮਾਹਰ ਹੈ, ਉਹਨਾਂ ਨੇ ਕਿਹਾ ਕਿ ਉਹ ਬਹੁਤ ਪਰੇਸ਼ਾਨ ਕਰਨ ਵਾਲੀ ਗੱਲ ਹੈ ਕਿ ਕੈਨੇਡਾ ਇਸ ਨੀਤੀ ਨੂੰ ਲਾਗੂ ਕਰ ਰਿਹਾ ਹੈ। ਉਹਨਾਂ ਅੱਗੇ ਕਿਹਾ ਕਿ ਅਸੀਂ ਇੱਥੇ ਜੋ ਦੇਖ ਰਹੇ ਹਾਂ, ਉਹ ਟਰੰਪ ਪ੍ਰਸ਼ਾਸਨ ਦੀਆਂ ਟਰਾਂਸ ਅਤੇ ਗੈਰ ਬਾਈਨਰੀ ਲੋਕਾਂ ਨੂੰ ਨਿਸ਼ਾਨਾ ਬਣਾਉਣ ਵਾਲੀਆਂ ਵਿਤਕਰੇ ਵਾਲੀਆਂ ਨੀਤੀਆਂ ਦੀ ਵਿਆਪਕ ਪਹੁੰਚ ਦੀ ਇੱਕ ਉਦਾਹਰਣ ਹੈ, ਜੋ ਹੁਣ ਕੈਨੇਡੀਅਨ ਨਾਗਰਿਕਾਂ ਤੱਕ ਪਹੁੰਚ ਰਹੀ ਹੈ ਅਤੇ ਉਹਨਾਂ ਨੂੰ ਪ੍ਰਭਾਵਿਤ ਕਰ ਰਹੀ ਹੈ। CBSA ਨੇ ਕਿਹਾ ਕਿ ਜਨਵਰੀ 2022 ਅਤੇ ਮਾਰਚ ਦੇ ਵਿਚਕਾਰ ਲਗਭਗ 550 ਨੈਕਸਸ ਅਰਜ਼ੀਆਂ ਲਿੰਗ ਪਛਾਣਕਰਤਾ ਵਜੋਂ ਐਕਸ ਦੇ ਨਾਲ ਜਮ੍ਹਾਂ ਕਰਵਾਈਆਂ ਗਈਆਂ ਸਨ। CBSA ਨੇ ਪੁਸ਼ਟੀ ਕੀਤੀ ਹੈ ਕਿ ਕੈਨੇਡਾ ਦੀ Nexus card ਨੀਤੀ ਵਿੱਚ ਤਬਦੀਲੀ ਟਰੰਪ ਦੇ ਕਾਰਜਕਾਰੀ ਆਦੇਸ਼ ਤੋਂ ਬਾਅਦ ਆਈ ਹੈ, ਜੋ ਫਰਵਰੀ ਦੇ ਵਿੱਚ ਲਾਗੂ ਹੋਇਆ ਸੀ। ਇਮੀਗ੍ਰੇਸ਼ਨ ਵਕੀਲ ਮੌਰਿਨ ਸਿਲਕੌਫ ਨੇ ਕਿਹਾ ਕਿ ਨੀਤੀ ਦਾ ਮਤਲਬ ਹੈ ਕਿ ਇੱਕ ਗੈਰ ਬਾਈਨਰੀ ਯਾਤਰੀ ਜੋ Nexus card ਚਾਹੁੰਦਾ ਹੈ, ਜਾਂ ਤਾਂ ਲਿੰਗ ਨਿਰਧਾਰਤ ਨੂੰ ਸਵੀਕਾਰ ਕਰਨਾ ਪਵੇਗਾ ਜਾਂ ਉਹਨਾਂ ਨੂੰ ਨੈਕਸਸ ਵਿਕਲਪ ਤੋਂ ਬਾਹਰ ਰਹਿਣ ਦੀ ਚੋਣ ਕਰਨੀ ਪਵੇਗੀ।